ਲਓ ਬਾਈ ਜੀ, ਬਾਜੀ ਆਪਣੇ ਪਿੰਡ ਹੋ ਰਹੀ ਆ, ਠੀਕ ਆ। ਤੇ ਆਪਾਂ ਸ਼ਹਿਰ ਜਾ ਵੜੇ ਸੀਗੇ ਤੇ ਹੁਣ ਮੋਹਰਾਂ ਮੋਹਰਾਂ ਲੱਗੀ ਜਾਂਦੀਆਂ, ਬਾਕੀ ਨਾਂ ਨੂੰ ਨੋਟ ਕਰੀ ਜਾਂਦੇ ਆ। ਬਾਕੀ ਉਧਰੋਂ ਦਿਖਾਉਣੇ ਤੁਹਾਨੂੰ। ਕੀ ਹੁਣ ਕੀ ਪੰਗਾ ਕੀ ਪੈ ਗਿਆ?
ਉਹ ਬਾਈ ਮਣੀ ਸੁਖਨਾ ਤੇ ਜੋਧਾ ਹਰੀ ਕੇ ਦੋ ਬੰਦੇ ਯਾਰ ਇੱਥੇ ਬੁਲਾਏ ਸੀ ਆਪਾਂ।
ਅੱਛਾ, ਹਾਂਜੀ, ਕੀ ਹਾਲ ਆ? ਵਧੀਆ ਹੀ ਵਧੀਆ।
ਹੋਰ ਓਏ ਆ ਵੇ ਬੇਲੀ ਟੱਕਰ ਗਿਆ ਕਬੂੜਾ ਗੁਜਰਾ ਵਾਲਾ।
ਹਾਂ, ਪਾ ਮੁੰਡੇ ਦਾ ਦੋਸਤ ਆਪਣਾ ਬਈ ਆਇਆ, ਠੀਕ ਆ। ਆ ਛੱਡਣਾ ਬ- ਠੀਕ ਆ।
ਉਹ ਭਰਾਵਾ ਉਹ ਉੱਥੇ ਇਕੱਠ ਵੇ ਕਿੰਨਾ ਹੋ ਗਿਆ।
ਇਕੱਠ ਵਾਹਵਾ ਆਇਆ ਪਿਆ ਇੱਧਰ। ਹਜੇ ਕਬੂਤਰ ਆ ਗਏ ਤੇ ਇੰਨੇ ਹੀ ਛੁੱਟਣੇ ਆ ਬਸ।
ਨਾਲੇ ਅੱਧੇ ਬੰਦੇ ਦੇ ਵਿੱਚ ਉਹ ਆਏ ਪਏ ਜਿਨ੍ਹਾਂ ਦੇ ਕ- ਕੱਟੇ ਗਏ, ਉਹਨਾਂ ਨੂੰ ਪਤਾ ਨਹੀਂ, ਉਹ ਵਿਚਾਰੇ ਹੱਥ ਜੋੜੀ ਜਾਂਦੇ, ਕਹਿੰਦੇ ਬਾਈ ਯਾਰ ਛਡਾ ਦੋ ਯਾਰ ਇਹਦਾ।
ਕਿੰਨੇ ਸਟਾਰਟ ਹੋ ਗਏ, ਠੀਕ ਆ। ਲਓ ਜੀ, ਪਹਿਲਾਂ ਲਾ- ਦੋ ਲੱਗੇ, ਦੂਜਾ ਇੱਧਰੋਂ ਆਈ ਜਾਂਦੇ ਬਈ।
ਕਿੱਧਰ ਗਿਆ ਬਾਦਲਾ? ਉਹ ਕਿੱਥੇ ਆ? ਪਾਣੀ ਵੱਧ ਦਵਾ ਕੇ ਰੱਖਤਾ ਤੂੰ।
ਹਾਂ ਹਾਂ, ਲਓ ਜੀ, ਓਲੇ ਲੱਗਣੇ ਸਟਾਰਟ ਹੋ ਗਏ ਹੁਣ।
ਗਲੀ ਗਲੀ ਮਾਰ ਕੇ
ਨਹੀਂ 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 ਬੈਠਾ ਆਪਣਾ ਹੀ।
ਆ ਚੱਲਿਆ ਏ।
ਉਹ ਨਾਲ ਛੱਡ ਗਿਆ ਫਾਇਦਾ ਹੁੰਦਾ, ਕਬੂਤਰ ਨਾਲ ਲੰਘ ਜਾਂਦਾ, ਕੋਈ ਲੰਬਾ ਹੋ ਜਾਂਦਾ। ਯਾਰ ਮੈਂ ਅੱਗੇ ਨਿਕਲਦੇ ਯਾਰ ਕੱਲੇ ਕੱਲੇ ਛੱਡ
ਇੱਕ ਆ ਗਿਆ।
ਮਨਰਾਜ ਕਬੂਤਰ ਦਾ।
ਮਨਰਾਜ ਸੁਖਨਾ।
ਹੱਥ ਹਾਂ ਬਈ।
ਮਨਰਾਜ ਕੁਕਰੀਆਂ ਲਾ ਦੇ, ਮੋਢੇ ਲਾ ਲਾ,
ਮੋਢੇ ਤੇ ਲਵਾ ਲਾ, ਮੋਢੇ ਤੇ ਲਵਾ ਲਾ, ਮੋਢੇ ਤੇ ਮੋਢੇ ਤੇ ਲਵਾ ਲਾ ਬਾਈ ਓਏ।
ਮਨਰਾਜ ਕਬੂਤਰ ਦਾ।
ਮਨਰਾਜ ਕੁਕਰੀਆਂ ਹੋ ਗਿਆ। ਹਰਸ਼ ਸੁਖਨਾ ਹੋ ਗਿਆ। ਕੀ ਨਾਮ ਆ ਵੀਰ?
ਵੀਰੂ ਕੋਟਲੀ।
ਇੱਕ ਮਿੰਟ, ਕੀ ਨਾਮ ਆ? ਗੰਨੀ ਮੁਕਤਸਰ। ਗੰਨੀ ਮੁਕਤਸਰ।
ਨਾ ਨਾ ਪੋਟਾ ਨਾ ਫੜ ਪੋਟਾ।
ਕੋਟਲੀ ਵੀਰੂ ਅੱਗੇ ਬਈ, ਕੋਟਲੀ ਵੀਰੂ।
ਆ ਜਾ ਵੀਰੇ, ਆ ਜਾ।
ਉਹ ਗੰਨੀ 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 ਮੁਕਤਸਰ ਦੀ ਨਾ, ਗੰਨੀ ਮੁਕਤਸਰ।
ਬਾਈ ਯਾਰ ਪਰੇ ਹੋ ਬਾਈ ਯਾਰ, ਮਾੜੇ ਮਾੜੇ ਪਰੇ ਚਲੋ ਆਪਣੇ।
ਉਹ ਬਾਈ ਗਾਈ ਜਾਂਦਾ ਯਾਰ, ਉਹਨੇ ਆਪ ਦਿਖਾ ਕੇ ਜਾ। ਨਹੀਂ ਬੋਲਦਾ ਹੀ ਪਹਿਲਾਂ ਕੋਟ ਦੀ ਨਾ ਦੱਸ ਕੀ ਨਾਂ ਤੇ ਆ?
ਕਿੱਥੇ ਲਾਉਣੇ ਮੋਢੇ? ਬਈ ਸਿੱਪੇ ਕਿੱਥੇ ਲਾਉਣੇ ਆ? ਸੁਚੈਨ ਦੇ ਕਰਨ
ਦੇ ਨਾਂ ਤੇ ਲਵਾ ਇੰਦੂ ਲਵਾਣੇ ਵਾਲੀ।
ਹੈ ਇੰਦੂ ਲਵਾਣੇ ਵਾਲੀ।
ਆ ਕਰੀ ਬਾਈ ਯਾਰ। ਬਾਈ ਕੋਮਲ ਕੋਟਲੀ।
ਕੀ ਨਾਮ ਆ? ਕੋਮਲ ਕੋਟਲੀ।
ਸਿੱਪੇ ਉਹਨੂੰ ਝਾੜ ਦੇਣਗੇ, ਝਾੜ ਦੇਣਗੇ ਬਾਈ ਯਾਰ।
ਲਾਈ ਲਾਈ ਇਧਰ ਇਧਰ ਲਾਈ।
ਲਾਈ ਵੀਰ ਬਣਿਆ।
ਕੀ ਨਾਮ ਆ?
ਇੱਧਰ ਇੱਧਰ ਲਾਈ ਮਾੜਾ ਬਾਈ।
ਆ ਇੰਦੂ ਲਵਾਣੇ ਕੌਣ ਆ?
ਲੰਬੀ ਵਾਲਾ ਬਈ, ਪੂਰਾ ਨਾਮ ਦੱਸਿਆ ਕਰੋ ਯਾਰ।
ਇਹਦਾ
ਆ ਲਾਈ ਵੀਰੂ ਮੁਕਤਸਰ।
ਕੀ ਨਾਮ ਆ?
ਸੁਚੈਨ ਦੇ ਕਰਨ ਲਿਖਾਤਾ।
ਸੁਚੈਨ ਉਹਦੇ ਕਰਨਾ ਐ ਤੂੰ
ਐਮ ਤਾਂ ਮੁਕਤਸਰ, ਐਮ ਤਾਂ ਮੁਕਤਸਰ।
ਆ ਫਤਿਹਵੀਰ ਭੁੱਟੀ ਵਾਲਾ ਬਈ।
ਮੁਕਤਸਰ। ਬਿਨੇ ਮੁਕਤਸਰ। ਉਹ ਬਾਈ ਆਪ ਵੇਖ ਕੇ ਆਣਾ ਇੱਥੇ।
ਆ ਫ ਆ ਫਤਿਹਵੀਰ ਭੁੱਟੀ ਵਾਲੇ ਨਾਲ ਇੱਥੇ ਲਾ
ਫਤਿਹਵੀਰ ਭੁੱਟੀ ਵਾਲਾ। ਕੀ ਨਾਮ ਆ?
ਬੱਲੂ ਬਰੀ ਵਾਲਾ ਲਾਈ।
ਜਸ਼ਨ ਪਾਣਾ ਆ ਭੁੱਟੀ ਵਾਲਾ ਕੀ ਕਹਿ ਗਿਆ?
ਨੀਟਾ ਉਹਦੇ ਕਰਨ।
ਭੁੱਟੀ ਵਾਲੇ ਬਾਅਦ ਇੱਥੇ
ਬਹਿ ਗਿਆ ਇੱਥੇ।
ਬਹਿ ਗਿਆ।
ਕੀ ਨਾਮ ਆ?
ਬੱਲੂ ਬਰੀ ਓਲਾ ਲਵਾ ਉਹ ਕਹਿ ਰਿਹਾ ਸੀ
ਬੱਲੂ ਬਰੀ ਵਾਲਾ।
ਬਾਈ ਜਸ਼ਨ ਪਾਣਾ ਵੀ ਲਿਖੀ ਯਾਰ।
ਗਿਆ।
ਜਸ਼ਨ ਪਾਣਾ
ਬਾਬਾ
ਫਤਿਹਵੀਰ ਕਿੱਥੇ?
ਬੱਲੂ ਬਰੀ। ਕੀ ਨਾਮ ਆ ਵੀਰ? ਨੀਟਾ ਉਹਦੇ ਕਰ।
ਜਸ਼ਨ ਪਾਣਾ।
ਕਾਲਾ ਭੁੱਟੀ ਵਾਲਾ।
ਓਏ
ਕੀ ਨਾਮ ਆ?
ਉਹ ਪਾਣੀ ਜ਼ਿਆਦਾ ਦੇਤਾ ਉਹਨਾਂ ਨੇ।
ਆ ਜਾਨਵਰ ਕੋਠੀ ਤੇ ਕਿਹਦਾ ਬਹਿ ਗਿਆ ਹੁਣੇ ਹੀ ਓਏ?
ਕਿਹਦਾ ਇਹ?
ਕਿੱਥੇ ਆ?
ਆ ਬਹਿ ਗਿਆ ਇਹਦੇ ਤੇ ਯਾਰ।
ਆ ਕਹੇ ਓਏ ਕੋਠੀ ਦੇ ਨਿਗਾਹ ਮਾਰ ਮੋਟੇ ਓਏ।
ਲਿਖ ਲੈ ਕਾਲਾ ਭੁੱਟੀ ਵਾਲਾ ਬਈ।
ਨੀਟਾ ਉਹਦੇ
ਕਾਲਾ ਭੁੱਟੀ ਵਾਲਾ। ਬਲੌਗਰ ਸਾਹਿਬ ਮਾੜਾ ਜਿਹਾ ਦੂਰ ਹੋ ਜੀ।
ਬਲੌਗਰ ਦੂਰ ਨਹੀਂ ਹੁੰਦਾ।
ਆ ਲੱਗੀ ਓਏ।
ਉਹਨੇ ਤਾਂ ਬਾਈ ਲਾਉਣਾ ਦਾ ਉਹ ਉਡਾਉਣਾ ਤਾਂ ਪਊਗਾ ਉੱਥੋਂ।
ਮੋੜ ਖਾ ਤਿੰਨ ਸੌ ਯਾਰ ਬੱਗੇ।
ਚ ਮੋੜਾ ਤਿੰਨ ਸੌ ਯਾਰ, ਕਮਾਲ। ਮੈਂ ਬਾਈ ਪੰਜ ਸੌ ਦਿਨਾ।
ਹੁਣ ਦੋ ਸੌ ਘੱਟ ਜਾਣਾ ਤੇਰਾ ਇੱਧਰ।
ਉਹਦਾ ਦੋ ਸੌ ਪੂਰਾ ਆ ਗਿਆ।
ਹੁਣ ਦੋ ਸੌ ਇੱਧਰ ਘੱਟ ਜਾਣਾ ਤੇਰਾ।
ਕਿਵੇਂ ਕਰੇਗਾ?
ਉਸੇ ਚ ਤਿੰਨ ਸੌ ਮੋੜ ਦਿੰਦਾ।
ਉਧਰੋਂ ਦੋ ਸੌ ਫੜ ਲਾ, ਪੰਜ ਸੌ ਦੇ ਦੇ।
ਇੱਧਰ ਦੋ ਸੌ ਰੁਪਈਆ ਦੇ ਯਾਰ ਇਹਨੂੰ, ਘੱਟ ਜਾਣਾ ਇਹਦੇ ਕੋਲ।
ਤੇਰੇ ਸੌ ਹੀ ਘਟਣਾ।
ਦੋ ਸੌ ਪਹਿਲਾਂ ਆਇਆ ਵੀਰੇ। ਇਹ ਵੀਰੇ ਜਸ਼ਨ ਬਾਈ ਯਾਰ, ਤੂੰ ਨਾ ਬੋਲਣਾ ਇਕੱਲਾ, ਹੋਰ ਕੁਝ ਨਹੀਂ।
ਰੌਲਾ ਨਹੀਂ ਪਾਉਣਾ, ਤੂੰ ਆਪਦਾ ਨਾਂ ਬੋਲ ਬਸ।
ਹਾਂ, ਤੈਨੂੰ ਨਾ ਨਾ ਲਾ।
ਇੱਕ ਮੈਂ ਤੈਨੂੰ ਹੋਰ ਦੱਸਾਂ, ਇਹ ਜਿਹੜੇ ਗੂਗਲ ਪੇ ਜਿਨ੍ਹਾਂ ਦੇ ਆਏ ਆ ਨਾ, ਦੋ ਸੌ ਮਗਰ ਲਿਖ ਲਾ, ਉਹ ਤੈਨੂੰ ਜਾਣੀ ਪੈਂਦਾ ਪੂਰੀ ਐਂਟਰੀ ਦਾ ਪਤਾ ਲੱਗ ਜੂ ਕਿੰਨੇ ਪੂਰੀ ਵਾਲੇ, ਕਿੰਨੇ ਦੋ ਸੌ ਗੂਗਲ ਪੇ ਤੈਨੂੰ ਆਇਆ ਹੋਇਆ।
ਉਧਰ ਤੂੰ ਸੱਤ ਸੌ ਦੇਤਾ, ਉਧਰੋਂ ਪੰਜ ਸੌ ਫੜ।
ਨਹੀਂ, ਇੱਧਰ ਭਾਵੇਂ ਦੀ ਲਿਖਿਆ ਉਧਰ
ਚੈੱਕ ਇੱਧਰੋਂ ਹੀ ਕਰਾਂਗੇ ਆਪਾਂ, ਫੇਰ ਹੀ ਪਤਾ ਲੱਗੂ ਨਾ ਵੀਰ।
ਜੀ ਆਪਾਂ ਨਾ ਲੰਗਰ ਵਤਾਰਤਾ ਠੀਕ ਆ ਸਾਰਿਆਂ ਨੂੰ, ਤੇ ਸੁਖਨੇ ਅਬਲੂ ਅੱਜ ਤੋਂ ਬਾਈ ਆਏ ਆ, ਠੀਕ ਆ। ਤੇ ਬਾਈ ਦੱਸੀ ਆ ਕਿਵੇਂ ਸਬਜੀ ਸੂਜੀ ਬੁੜਾ ਗੁੱਜਰ ਦੀ ਆਪਣੇ?
ਵਧੀਆ, ਪੂਰੀ ਵਧੀਆ, ਪੂਰਾ ਵਧੀਆ ਪ੍ਰਬੰਧ ਆ ਬਾਈ। ਜਿਹੜੇ ਹਿਸਾਬ ਨਾਲ ਬਾਜੀ ਤੁਸੀਂ ਨਵੇਂ ਬੰਦੇ ਨੇ ਕਰਾਈ ਆ, ਵਧੀਆ ਪ੍ਰਬੰਧ ਆ ਬਾਈ, ਵਧੀਆ ਬਾਜੀ ਹੋਈ ਜਾਂਦੀ ਆ।
ਤੇ ਬਾਕੀ ਉਹ ਰੌਲੇ ਰੂਲੇ ਵਾਲਾ ਤਾਂ ਨਹੀਂ ਸਿਸਟਮ ਹੈ ਨਾ?
ਕੋਈ ਗੱਲ ਨਹੀਂ ਬਾਈ, ਵਧੀਆ ਅੱਗੇ ਦਾ ਸਾਰੇ ਟਿਕੇ ਬੈਠੇ ਆ ਭਰਾ, ਵਧੀਆ ਚੱਲ।
ਹਾਂ, ਬਾਕੀ ਆਪਾਂ ਦਿਖਾਉਣੇ ਤੁਹਾਨੂੰ ਹਨਾ ਜਦੋਂ ਆ ਕੰਮ ਨਿਬੜਦਾ, ਜੇ ਬਾਰਾਂ ਵਜੇ ਟਾਈਮ ਲੱਗਣਾ ਵਾ, ਬਾਕੀ ਦਿਖਾਉਣੇ ਤੁਹਾਨੂੰ। ਤੇ ਲਓ ਜੀ ਬਾਰਾਂ ਵੱਜ ਗਏ, ਠੀਕ ਆ। ਅੱਧੇ ਆ ਕਬੂਤਰ ਨੀਵੇਂ ਆ ਗਏ ਦਸ ਕ, ਬਾਕੀ ਅੱਧੇ ਉੱਚੇ ਲੱਗੇ ਹੋਏ ਆ। ਬਾਕੀ ਇਹ ਧਿਆਨ ਰੱਖੀ ਫਿਰਦੇ ਹਾਂ। ਆਹ ਦੇਖ ਲਓ, ਆਹ ਬੰਦਾ ਦੇਖ ਲਓ, ਪੂਰੀ ਇਹਦੀ ਨਿਗਰਾਨੀ ਆ ਬੰਦੇ ਦੀ ਸਾਡੇ ਦੀ। ਬਾਕੀ ਇੱਧਰ ਟਾਵਰ ਇੱਧਰ ਜੀ।
ਬਾਜ ਵਾਲੀ ਅੱਖ।
ਹਾਂ, ਬਾਜ ਵਾਲੀ ਆ ਬਸ।
ਹਾਂ, ਸਰਜਰੀ ਕਰਵਾਈ ਆ ਵੀਰੇ, ਬਾਜ ਵਾਲੀ ਅੱਖ ਪਵਾਈ ਆ।
ਹਾਂ।
ਇੱਧਰ ਬਾਈ ਸਪੈਸ਼ਲ ਗੱਲ ਲੈ ਕੇ।
ਹਾਂ, ਸਪੈਸ਼ਲ ਕਬੂਤਰ ਬਾਜ ਆ ਸਾਡੇ ਆ ਸਾਰੇ।
ਯੋ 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 ਬੇਬੀ ਗੋ, ਯੋ ਯੋ ਬੇਬੀ ਗੋ।
ਹਾਂ, ਲਓ ਬਈ ਇੱਕ ਆ ਕਬੂਤਰੀ ਨੀਵੀਂ ਆ ਗਈ, ਬਹਿੰਦੀ ਫਿਰਦੀ ਆ ਵਾਲੀ।
ਹਾਂ।
ਗੁਲਾਬੀ ਕਾਸ਼ਾ ਤੇ ਨਹੀਂ ਨਹੀਂ, ਕਾਲੇ ਨਹੀਂ ਹੋਏ, ਇਹਦੇ ਜਮਾਂਦਰੂ ਹੀ ਆ।
ਕਾਲੇ ਬੱਲੇ ਸਨੀ। ਆਹੋ, ਕਾਲੇ ਟੂਸੇ।
ਹਾਂ, ਇਹ ਬਹਿੰਦੀ ਫਿਰਦੀ ਆ।
ਹਾਂਜੀ ਬਾਈ।
ਤੇ ਬਾਕੀ ਬਈ ਨੀਵੇਂ ਆ ਗਏ ਸੀ ਨਾ ਇੱਕ ਵਾਰੀ ਕਬੂਤਰ, ਤੇ ਬਾਕੀ ਫੇਰ ਚੜ ਕੇ ਬਹੁਤ ਉੱਚੀ ਲੱਗੇ ਪਏ ਆ ਇੱਧਰ।
ਮੇਰੀ ਗੱਲ ਸੁਣ ਲੈ, ਇੱਥੇ ਆਪਣੇ ਫਿਰਦੇ ਹੋਣਗੇ ਬੱਗੀ ਵਰਗੇ ਕੋਈ ਵੀ।
ਉਹ ਬਹੁਤ ਉੱਚੀ ਲੱਗੇ ਪਏ ਬਾਕੀ ਤਾਂ। ਆ ਫਿਰਦੀ ਬਾਕੀ ਨੀਵੇਂ ਨੀਵੇਂ। ਪਿੰਡ ਹੀ ਬਹੁਤ ਵੱਡਾ, ਅੱਧੇ ਉਧਰ ਹਿੱਸੇ ਚ ਉੱਡੀ ਜਾਂਦੇ, ਅੱਧੇ ਇੱਧਰ। ਬਾਕੀ ਅੱਧੇ ਟਾਵਰ ਕੋਲੇ ਅੱਧੇ ਆਈ ਜਾਂਦੇ ਆ ਉੱਪਰ। ਹੁਣ ਕਬੂਤਰ ਆ ਗਏ ਜਮਾਂ ਨੀਵੇਂ, ਟਾਈਮ ਹੋ ਗਿਆ ਬਾਰਾਂ ਪੰਤਾਲੀ ਆ। ਹੁਣ ਜਮਾਂ ਕਬੂਤਰ ਨੀਵੇਂ ਨੀਵੇਂ ਆਉਣ ਲੱਗ ਗਿਆ, ਠੀਕ ਹੈ। ਅੱਧੇ ਆ ਜਾਂਦੇ ਪਏ, ਇੱਧਰ ਫਿਰਦੇ ਪਏ ਆ। ਆਵੇ ਹੁਣ ਇੱਧਰੋਂ ਝੁੰਡ ਆ ਗਿਆ ਇੱਧਰੋਂ ਵੀ ਆਵੇ ਆਵੇ। ਬਾਕੀ ਆ ਉੱਪਰ ਫਿਰਦੇ ਪਏ ਅੱਧੇ। ਹੁਣ ਨੀਵੇਂ ਨੀਵੇਂ ਆ ਗਏ ਸਾਰੇ ਇੱਕ ਵਾਰੀ, ਇਹ ਚੱਕਰ ਮਾਰ ਕੇ ਫੇਰ ਚੜਨਗੇ। ਬਾਕੀ ਇੱਧਰ ਆ ਫਿਰਦੇ, ਠੀਕ ਆ, ਅੱਡੇ ਵਾਲੀ ਸਾਈਡ ਆਪਣੀ। ਬਾਕੀ ਦਿਖਾਉਣੇ ਆ ਵੀ ਕਿੰਨੇ ਕੱਟਿਆ, ਕਾਪੀ ਕੋਲੇ ਜਾਂਦੇ ਆ, ਠੀਕ ਹੈ। ਇੱਕ ਵਾਰੀ ਆ ਇੱਧਰ ਚੜੇ ਸੀ, ਮੈਂ ਕਿਹਾ ਚੱਲ ਇੱਧਰ ਕਬੂਤਰ ਬਹਿੰਦੇ ਪਏ ਟਾਵਰ ਤੇ, ਫਿਰ ਕਬੂਤਰ ਕਟਾਉਣੇ ਕਟੂਣੇ ਵੀ ਆ ਫਿਰ ਹਨਾ, ਤਾਂ ਫਿਰ ਇੱਧਰ ਖੜੇ ਸੀ ਇੱਕ ਵਾਰੀ ਅਸੀਂ ਕੋਠੇ ਤੇ। ਬਾਕੀ ਜਾ ਕੇ ਦਿਖਾਵਾਂਗੇ ਕਾਪੀ ਵਾਲੇ ਕੋਲੇ।
ਸੌਣ।
ਲਓ ਬਈ, ਇਹ ਟਾਵਰ ਤੇ ਪਾਉਣ ਲੱਗ ਗਏ ਗੇੜੇ। ਆ ਦੇਖੋ, ਉਹ ਬਹਿ ਚਲੇ ਮੇਰੇ ਹਿਸਾਬ ਨਾਲ। ਨਹੀਂ ਨਹੀਂ, ਵੱਜ ਗਏ, ਵੱਜ ਗਏ। ਆ ਤੁਰੇ ਆਉਂਦੇ ਇਧਰੋਂ ਟਾਵਰ ਵਾਲੀ ਸਾਈਡੋਂ।
ਰੰਗ ਦੱਸ ਦਿਆ ਕਰ।
ਰੰਗ ਇਹਦਾ ਸਰਦਈ ਪੱਲਾ ਸਾਰਾ। ਅੱਧੇ ਆ ਫਿਰਦੇ ਆ ਗਏ ਉੱਪਰ। ਧੁੱਪ 'ਚ ਮੈਨੂੰ ਵੀਡੀਓ ਮੈਨੂੰ ਤਾਂ ਦੀਦੀ ਨਹੀਂ ਪਈ, ਕਲੀਅਰ ਹੀ ਨਹੀਂ ਹੁੰਦਾ ਪਿਆ। ਬਾਕੀ ਬਾਅਦ ਚੋਂ ਦੇਖਾਂਗੇ, ਜਦੋਂ ਸ਼ਾਮੇ ਜੇ ਗਏ ਉਦੋਂ ਦਿਖੂ ਪੂਰਾ ਤਾਂ। ਲਓ ਜੀ, ਆ ਕਬੂਤਰ ਬਹਿ ਗਿਆ, ਠੀਕ ਆ, ਆਣ ਕੇ ਇੱਕ ਵੱਜ ਗਿਆ, ਆ ਬਹਿ ਗਿਆ। ਲਓ ਜੀ, ਪੰਜ ਕਬੂਤਰ ਰਹਿ ਗਏ ਆ, ਠੀਕ ਆ। ਇੱਕ ਆ ਫਿਰਦਾ, ਬਾਕੀ ਉਹ ਤੁਹਾਨੂੰ ਜਮਾਂ ਟੀਸੀ ਤੇ ਲੱਗੇ ਪਏ ਆ ਨਾ। ਬਾਕੀ ਕਬੂਤਰ ਪੰਜ ਕਬੂਤਰ ਹੀ ਰਹਿ ਗਿਆ। ਬਾਕੀ ਦਿਖਾਉਣੇ ਤੁਹਾਨੂੰ ਜਦੋਂ ਨੀਵੇਂ ਨੂਵੇਂ ਆਉਂਦੇ ਆ ਨਾ। ਬਾਕੀ ਅਸੀਂ ਬਾਕੀ ਸਹੀ ਵੀਡੀਓ ਆਪਾਂ ਜਿਆਦੀ ਤਾਂ ਨਹੀਂ ਬਣਾਈ ਹੈ ਨਾ, ਕਬੂਤਰ ਦਿਖਾਉਂਦੇ ਸੀ ਆਪਣੇ ਪਿੰਡ ਬਾਜੀ ਆ, ਫਿਰ ਪੂਰਾ ਧਿਆਨ ਧਿਊਨ ਕਟਾਈ ਕਟੂਈ ਸਾਰਾ ਕੁਝ ਤੈਨੂੰ ਪਤਾ ਕਰਨਾ ਪੈਂਦਾ। ਫਿਰ ਪਿੰਡ ਬਾਜੀ ਕਰਾਉਣੀ ਸੌਖੀ ਤਾਂ ਹੈ ਨਹੀਂ, ਬਾਕੀ ਤੁਹਾਨੂੰ ਪਤਾ ਹੀ ਆ ਨਾ। ਬਾਕੀ ਆ ਅੱਧੇ ਕਬੂਤਰ ਉੱਚੇ ਉੱਡੇ ਜਾਂਦੇ, ਫਿਰ ਪੂਰਾ ਦੇਖ ਦੂ ਕੇ ਕਟਾਈ ਦਾ, ਅਗਲੇ ਨਾਰਾਜ਼ ਵੀ ਨਾ ਹੋਣ ਨਾ, ਰੰਗ ਰੂੰਗ ਕਲੀਅਰ ਕਰਕੇ ਫੇਰ ਹੀ ਕਟਾਈ ਦਾ। ਹੁਣ ਬਾਕੀ ਪੰਜ ਕਬੂਤਰ ਰਹਿ ਗਿਆ, ਦੇਖਦੇ ਹੁਣ ਕਿਹੜਾ ਲਾਸਟ ਤੇ ਰਹਿੰਦਾ ਨਾ, ਬਾਕੀ ਆਪਾਂ ਦਿਖਾਈ ਦੇਵਾਂਗੇ। ਉਹ ਬਈ ਚਾਰਾਂ 'ਚ ਸਾਂਝੀ ਹੋ ਗਈ, ਠੀਕ ਆ। ਇੱਧਰ ਤੇ ਆ ਟਾਂਗੀਆਂ ਲੱਗ ਗਈਆਂ, ਪੰਜ ਵਜੇ ਲੱਗ ਗਈਆਂ ਸੀ ਟਾਂਗੀਆਂ, ਚਾਰਾਂ ਕਬੂਤਰਾਂ 'ਚ ਸਾਂਝੀ ਹੋ ਗਈ ਆ। ਬਾਕੀ ਤੁਹਾਨੂੰ ਦਿਖਾਵਾਂਗੇ ਜਦੋਂ ਹੇਠਾਂ ਕਬੂਤਰ ਫੜ ਕੇ ਲਿਆਇਆ ਨਾ। ਇੱਕ ਰੀ ਆ ਕਬੂਤਰੀ ਜੀ ਫਿਰਦੇ ਪਏ, ਰੌਲਾ ਜਿਹਾ ਪਈ ਜਾਂਦਾ। ਬਾਕੀ ਇੱਧਰ ਮਾੜਾ ਮੋਟਾ ਤੈਨੂੰ ਪਤਾ ਹੀ ਪੈਂਦਾ ਹੁੰਦਾ ਲਾਸਟ ਤੇ। ਆ ਆ ਗਈ ਇੱਕ ਕਬੂਤਰੀ। ਹੋ ਜਾਂਦੇ ਹੁੰਦੇ।
ਹੁਣ ਬੈਠਾ ਬਈ ਆ ਕੇ, ਹੁਣ ਭਾਇਆ ਕਬੂਤਰ ਆ ਜੀ। ਜਮਾਂ ਲਾਸਟ ਤੇ ਆ ਕੇ ਬਈ ਕਬੂਤਰ ਮੇਰਾ ਘਰੇ ਆ ਗਿਆ ਸੀਗਾ, ਅਹਿਮਦ ਮੁਕਤਸਰ ਦੇ ਨਾਂ ਤੇ ਸੀਗਾ, ਵੀਰ ਮੁਕਤਸਰ ਵਾਲੇ ਨੇ ਛੱਡਿਆ ਸੀਗਾ।
ਮੇਰੀ ਮੇਰੀ ਗੱਲ ਸੁਣ, ਉਹ ਗੱਲ ਸੁਣ, ਗੱਲ ਤਾਂ ਸੁਣ ਲਾ।
ਇਧਰਲੇ ਪਾਸੇ ਆ, ਇਧਰਲੇ ਪਾਸੇ ਆ।
ਉਹ ਤੇਰੇ ਵਾਲਾ ਸ਼ਾਮਲ ਆ ਤੇ ਛਾਂ ਵਾਲਾ ਤੈਨੂੰ ਕਾਹਦਾ ਫਾਇਦਾ?
ਮੈਂ ਕਰ ਦਿੰਦਾ।
ਇੱਕ ਮਿੰਟ ਖੜ ਜਾ ਬਾਈ, ਵੇੜੇ ਤੂੰ ਟਾਈਮ ਨਾਲ ਕਹਿ, ਕਲੀਅਰ ਕਰ ਲੈਂਦੇ।
ਰੌਲਾ ਨਾ ਪਾਓ ਯਾਰ, ਜੇ ਧਾਰ ਨਹੀਂ ਹੋਣੀ ਰੌਲਾ ਪਾਉਂਗੇ ਤਾਂ।
ਉਹ ਕਰੋ ਗੱਲ ਸੁਣੋ ਮੇਰੀ ਸਾਰੇ ਯਾਰ, ਫੋਨਾਂ ਦੇ ਲੱਗੇ ਕਾਲੇ ਥਾਂ।
ਲਓ ਬਾਈ ਜੀ, ਉੱਥੇ ਨਾ ਬਈ ਉਦਣ ਨਾ ਪੰਜਾਂ 'ਚ ਸਾਂਝੀ ਹੋ ਗਈ ਸੀਗੀ ਤੇ ਬਈ ਆਪਾਂ ਤਾਂ ਕਬੂਤਰ ਲਵਾਉਣ ਲੱਗ ਗਏ ਸੀ ਨਾ, ਜਿਹੜੇ ਬਈਆਂ ਦੇ ਨਹੀਂ ਲੱਭੇ ਸੀਗੇ, ਤੇ ਇਸ ਲਈ ਆਪਾਂ ਬਈ ਉੱਧਰ ਜਾ ਵੜੇ ਸੀਗੇ। ਤੇ ਮਗਰੋਂ ਫਿਰ ਉਹ ਤੈਨੂੰ ਪਤਾ ਹੀ ਹੈ, ਫਿਰ ਬਾਜੀ ਵਾਲੇ ਉਹ ਕਹਿੰਦੇ ਸੀ ਬਈ ਵੰਡੋ ਵੰਡੋ ਹੈ ਨਾ, ਉਹ ਪੈਸੇ ਪੂਸੇ ਦਿਓ। ਤੇ ਫਿਰ ਆਪਣੇ ਨਾਲ ਦਿਆਂ ਦੇ ਬਈ ਪੈਸੇ ਦੇਤੇ ਸੀਗੇ, ਠੀਕ ਹੈ। ਤੇ ਆਪਾਂ ਬਈ ਕਬੂਤਰ ਲਵਾਉਣ ਲੱਗ ਗਏ ਜਿਨ੍ਹਾਂ ਦੇ ਹੈ ਨਹੀਂ ਸੀਗੇ, ਤੇ ਆਪਾਂ ਕਬੂਤਰ ਲਵਾ ਲਵੂ ਕੇ ਦਿੱਤੇ। ਅੱਧੇ ਦੋ ਤਿੰਨ ਰਹਿ ਗਏ ਸੀ ਮੇਰੇ ਹਿਸਾਬ ਨਾਲ, ਉਹ ਹਜੇ ਉੱਡੇ ਹੀ ਨਹੀਂ ਗਏ ਸੀਗੇ ਹੈ ਨਾ। ਉਹ ਮੈਂ ਕਿਹਾ ਚੱਲ ਕੋਈ ਨਹੀਂ, ਸੁਬਾਹ ਵੇਖ ਵੂਖ ਲਿਓ ਆਣ ਕੇ। ਮੈਂ ਕਿਹਾ ਹੁਣ ਮੈਂ ਤਾਂ ਆਪ ਨਹੀਂ ਘਰੇ ਰਹਿਣਾ, ਬਾਕੀ ਵੇਖ ਲਿਓ ਆਣ ਕੇ। ਤੇ ਬਈ ਬਾਜੀ ਬਹੁਤ ਵਧੀਆ ਹੋਈ ਸੀ ਨਾ, ਪਹਿਲੀ ਬਾਜੀ ਸੀ। ਚੱਲ ਹੁਣ ਲਾਸਟ 'ਤੇ ਰੌਲਾ ਤਾਂ ਤੁਹਾਨੂੰ ਪਤਾ ਪੈਂਦਾ ਹੀ ਰਹਿੰਦਾ ਹੁਣ ਜਦੋਂ ਜਿੱਤ ਹਾਰ ਹੁੰਦੀ ਹੈ ਨਾ। ਬਾਕੀ ਤਾਂ ਬਾਕੀ ਹੋਰ ਬਈ ਹੋਰ ਨਹੀਂ ਰੌਲੇ ਰੂਲੇ ਵਾਲੀ ਗੱਲ ਸੀ, ਚਾਹ ਪਾਣੀ ਵੀ ਹੋਰ ਵਧੀਆ ਸਾਰਾ ਕੁਛ ਸੀ, ਰੋਟੀ ਵੀ ਸਹੀ ਸੀ ਹੈ ਨਾ। ਤੇ ਬਾਕੀ ਬਈ ਬਾਜੀ ਕਰਾਉਣੀ ਤਾਂ ਬਹੁਤ ਔਖੀ ਹੈ, ਬਾਕੀ ਜਿਨ੍ਹਾਂ ਨੇ ਜਿਹੜੇ ਕਰਵਾਉਂਦੇ ਉਹਨਾਂ ਨੂੰ ਤਾਂ ਪਤਾ ਹੀ ਹੈ ਨਾ। ਆਪਦਾ ਕਬੂਤਰ ਇੱਕ ਜਿੰਨਾ ਇੱਕ ਧਿਆਨ ਰੱਖਣਾ ਆਪਦੇ ਕਬੂਤਰ ਨੂੰ ਉਹ ਸਹੀ ਹੈ, ਜਿੱਥੇ ਭੈਂ ਸਾਰੇ ਕਬੂਤਰਾਂ ਨੂੰ ਧਿਆਨ ਰੱਖਣਾ ਉਹ ਔਖਾ ਹੁੰਦਾ ਵਾ, ਬਸ ਹੋਰ ਕੋਈ ਗੱਲ ਨਹੀਂ ਗੀ। ਤੇ ਬਾਕੀ ਹੋਰ ਨਵੀਆਂ ਵੀਡੀਓ ਦੇਖਣ ਲਈ ਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਰ ਦਿਆ ਕਰੋ ਹਨਾ। ਤੇ ਫਿਰ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ।